ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੀਜੇਪੀ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਟਿਕਟ ਮਿਲਣ ਤੋਂ ਬਾਅਦ ਕਲਾਨੌਰ ਦੇ ਇਤਿਹਾਸਿਕ ਸ਼ਿਵ ਮੰਦਿਰ ਵਿੱਚ ਨਤਮਸਤ ਹੋਏ ਅਤੇ ਭਗਵਾਨ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਅੱਜ ਜੋ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਹਲਕਾ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਧਿਆਨਪੁਰ ਧਾਮ ਅਤੇ ਕਲਾਨੌਰ ਵਿਖੇ ਮੱਥਾ ਟੇਕਣ ਲਈ ਆਏ ਹੋਏ ਹਨ ਉਹਨਾਂ ਕਿਹਾ ਕਿ ਲੋਕਾਂ ਦੀ ਮੰਗ ਸੀ ਕਿ ਲੋਕਲ ਉਮੀਦਵਾਰ ਹੋਣਾ ਚਾਹੀਦਾ ਜੋ ਸੁਪਨਾ ਮੋਦੀ ਸਾਹਿਬ ਨੇ ਪੂਰਾ ਕੀਤਾ ਹੈ ਇਸ ਮੌਕੇ ਡੇਰਾ ਬਾਬਾ ਨਾਨਕ ਹਲਕੇ ਤੋਂ ਪਾਛਪਾ ਨੇਤਾ ਕੁਲਦੀਪ ਸਿੰਘ ਕਾਲੋਂ ਅਤੇ ਮੰਡਲ ਪ੍ਰਧਾਨ ਚਰਨਜੀਤ ਭੰਡਾਰੀ ਨੇ ਦਿਨੇਸ਼ ਬੱਬੂ ਨੂੰ ਸੋਪਾ ਦੇ ਕੇ ਸਨਮਾਨਿਤ ਵੀ ਕੀਤਾ ਦੇਖੋ ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ ਸਾਰਿਆਂ ਦੇ ਮਨ ਹੀ ਜੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਔਰ ਸਾਰਿਆਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦਾ ਆਪਣੇ ਮੁੱਖ ਮੁੱਦੇ ਕੀ ਹੋਣਗੇ ਜੀ ਦੇਖੋ ਇੱਕ ਤਾਂ ਪਹਿਲੇ ਜਿਹੜੇ ਗੁਰਦਾਸਪੁਰ ਲੋਕ ਸਭਾ ਸਾਰੇ ਲੋਕਾਂ ਨੂੰ ਬਿਠਾ ਕੇ ਵੀ ਕਿਹੜੇ ਕਿਹੜੀਆਂ ਚੀਜ਼ ਇੱਥੇ ਜ਼ਰੂਰਤਾਂ ਜਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਉਹਦੀ ਅਸੀਂ ਅੱਜ ਨਾ ਜੀ ਮੀਟਿੰਗ ਇਹੀ ਕੋਰ ਕਮੇਟੀ ਉਹਦੇ ਵੀ ਇੱਕ ਦੋ ਇਸ਼ੂ ਜਿੱਦਾਂ ਬਨੇ ਧਾਰੀਵਾਲ ਮਿਲਦਾ ਇਸ਼ੂ ਹੈ ਜਾਂ ਗੁਰਦਾਸਪੁਰ ਇੱਕ ਪੁਲ ਦਾ ਫਲਾਈਵਰ ਜਿਹੜਾ ਮਰਨਾ ਉਹਦਾ ਉਹ ਇਹੀ ਅੱਜ ਸਾਰੇ ਬਹਿ ਕੇ ਗੱਲ ਕੀਤੀ ਵੀ ਇਹ ਸਾਰੀ ਚੀਜ਼ਾਂ ਨੋਟ ਕੀਤੀਆਂ ਜਾਣ ਕਰੀਏ ਉਸ ਤੋਂ ਬਾਅਦ ਆਪਾਂ ਜਿਸ ਇਲੈਕਸ਼ਨ ਮੈਨੀਫੈਸਟੋ ਆਏਗਾ ਉਹ ਚਾਹੀ ਸਾਰੀ ਚੀਜ਼ਾਂ ਪਾ ਕੇ ਜੋ ਜੋ ਵੀ ਲੋਕਾਂ ਨਾਲ ਵਾਅਦੇ ਕਰਨਗੇ ਇੱਕ ਇੱਕ ਵਾਅਦਾ ਪੂਰਾ ਕਰਨਗੇ ਇਸ ਟਾਈਮ ਬੀਜੇਪੀ ਨੂੰ ਪੰਜਾਬ ਵਿੱਚ ਕਿਸ ਤਰ੍ਹਾਂ ਦਿਖ ਰਹੀ ਹੈ ਦੇਖੋ ਤੁਹਾਡੇ ਸਾਹਮਣੇ ਇਹ 5 ਸਾਲ ਪਿਛਲੀ ਕਾਂਗਰਸ ਸਰਕਾਰ ਰਹੀ ਹੈ 2 ਸਾਲ ਉਹ ਨਾਪ ਦੀ ਸਰਕਾਰ ਹੈ ਤੋ ਮੈਨੂੰ ਤੁਸੀਂ ਦੱਸ ਦਿਓ ਪੱਤਰਕਾਰ ਮੇਰੇ ਮਿੱਤਰ ਇਹ ਦੱਸੋ ਕਿਹੜਾ ਕੰਮ ਹੋਇਆ ਕਰਕੇ 2 ਸਾਲ ਜਿਤੋਂ ਲੱਗਦਾ ਲੋਕਾਂ ਨੇ ਦੇਖੋ ਬੜਾ ਫਤਵਾ ਦਿੱਤਾ 92 ਸੀਟਾਂ ਦਿੱਤੀਆਂ ਲੋਕਾਂ ਨੇ ਇਹ ਅੱਜ ਦੇਖੋ ਕੀ ਹਾਲਾਤ ਨੇ ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਵੀ ਮਤਲਬ ਬੀਜਪੀ ਦੀ ਅਸੀਂ ਬੋਤ ਵੀ ਨਹੀਂ ਲਗੰਦਿਆਂਗੇ ਵਿਰੋਧ ਕਰ ਰਹੇ ਨੇ ਉਸ ਤਾਂ ਦੇਖੋ ਕਿਸਾਨ ਵੀ ਆਪਣੇ ਭਰਾ ਹੀ ਨੇ ਯਾਰ ਮੈਂ ਵੀ ਕਿਸਾਨ ਹੀ ਪਰਿਵਾਰ ਤੋਂ ਆ ਬਾਕੀ ਇਹ ਵੀ ਜੇ ਕਿਸਾਨਾਂ ਦੀ ਕੋਈ ਗੱਲ ਹੈ ਤੇ ਸੈਂਟਰ ਗਵਰਨਮੈਂਟ ਉਹਨਾਂ ਦੀ ਗੱਲ ਕੁਝ ਮੰਨੇ ਵੀ ਕਰਦੀ ਯਾਰ ਕੁਝ ਗੱਲਾਂ ਹੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਡਾ ਬਿਠਾ ਕੇ ਮਨਾ ਕੇ ਕਿਸੇ ਤਰ੍ਹਾਂ ਕਰਕੇ ਕਰਕੇ ਦੇਖੋ ਦੋ ਪਰਿਵਾਰਾਂ 'ਚ ਕੋਈ ਝਗੜਾ ਹੁੰਦਾ ਕੋਈ ਥੋੜਾ ਬੋਤੋ ਕੋਈ ਇੱਕ ਝੋਕੇ ਤਾਂ ਇਹ ਮਗਣੀ ਗੱਲ ਤੇ ਕਿਸਾਨ ਵੀ ਆਪਣੇ ਪਰਿਵਾਰ ਹੀ ਆ ਕੋਈ ਅਸੀਂ ਗੱਲ ਕਰਦੇ ਠੀਕ ਹੈ ਤੇ ਜਿਸ ਤਰ੍ਹਾਂ ਕੇਜਰੀ ਵੱਲੋਂ ਅੰਦਰ ਕੀਤਾ ਗਿਆ ਆਈਡੀ ਦੇ ਬਾਅਦ ਕੀ ਕਹੂੰਗਾ ਪੋਲਿਟਿਕਲ ਲੱਗ ਰਿਹਾ ਹੈ ਕਿ ਕੋ ਪੋਲਿਟਿਕਲ ਕਿੱਦਾਂ ਲੱਗਾ 10 10 ਈਡੀ ਦੇ ਸਮਨ ਭੇਜਿਆ ਉਹਨਾਂ ਨੂੰ ਉਹ ਪੇਸ਼ ਨਹੀਂ ਹੋਏ ਕਰਦੇ ਤੁਸੀਂ ਕਹਿੰਦੇ ਵੀ ਈਡੀ ਦੇ ਨਹੀਂ ਦੇਖੋ ਗੱਲੇ ਤਾਂ ਗਲਤ ਹੈ ਜੀ ਕਿਸੇ ਨਾ ਕਿਥੇ ਉਹਨੇ ਕ腐ਸ਼ਨ ਕੀਤੀ ਹੈ ਜੇ ਬਾਕੀ ਲੋਕ ਪੇਸ਼ ਹੋ ਸਕਦੇ ਨੇ ਸਮਨ ਦੇ ਤੇ ਇੱਕ ਉਹ ਨਹੀਂ ਪੇਸ਼ ਹੋਸਾ ਇਸ ਕਰੇ ਕਾਨੂੰਨ ਤੇ ਸਾਰੇ ਵਸਦੇ ਆ ਸੰਵਿਧਾਨ ਸਾਰੇ ਵਸਦੇ ਆ ਕਿਹੜੇ ਕੇਜਰੀਵਾਲ ਦੇ ਨਿਰਦੋਸ਼ ਹੈ ਤੇ ਉਹਨੂੰ ਪੇਸ਼ ਹੋ ਜੋਗੇ ਦੱਸਣ ਜਦਾਂ ਵੀ ਮੈਨੂੰ ਨਿਰਦੋਸ਼ ਹੈ ਉਹ ਤਾਂ ਪੇਸ਼ ਹੀ ਨਹੀਂ ਹੋਇਆ ਔਰ ਉਹਨਾਂ ਨੇ ਕ腐ਸ਼ਨ ਕੀਤੀ ਹੈ ਬਾਕੀ ਲੋਕ ਜਿਹੜੇ ਜਿਹੜੇ ਨੇ ਚਾਰ ਪੰਜ ਲੋਕ ਪਹਿਲੇ ਅੰਦਰ ਨੇ ਉਹਨਾਂ ਨੇ ਜ਼ਮਾਨਤਾ ਕਿਉਂ ਨਹੀਂ ਆ? ਉਹਨਾਂ ਨੇ ਜ਼ਮਾਨਤਾ ਪਹਲਾਈ ਕੀਤੀ ਹੈ ਕਿ ਸਿਰਫ ਕਿਤੇ ਹਕਮ ਵੀ ਪੇਸ਼ੀ ਹੈ ਹੀ ਕੋਈ ਨਾ ਕੋਈ ਤਹੀਂ ਜ਼ਮਾਨਤਾ ਦੀ ਕੋਟਲੇ ਕਰਦੀ ਕਰਦੀ ਤੇ ਕਲਾ ਨਰ ਵਿੱਚ ਬੀਜਪੀ ਇਕੱਠੀ ਹੈਗੀ ਹੈ ਕਿ ਜਨੇ ਹੈਗੀ ਜੀ ਕਲਾ ਨਰ ਵਿੱਚ ਸਾਰੀ ਬੀਜਪੀ ਇਕੱਠੀ ਹੈ ਐਦਾ ਲੱਗਦਾ ਯਾਰ ਤੁਹਾਨੂੰ ਲੱਗਿਆ? ਅੱਛੀ ਨਹੀਂ ਕਹਿੰਦਾ ਬੀਜੇ ਲੋਕਾਂ ਦੇ ਕਹਿਣ ਦੀ ਜਿਹੜੀ ਗੱਲ ਹੈ ਬੀਜਪੀ ਸਾਰੀ ਇਕੱਠੀ ਹੈ ਦੇਖੋ ਗੱਲ ਇਹ ਹੈ ਬੀਜੇ ਵਿੱਚ ਟਿਕਟ ਤੱਕ ਲੜਾਈ ਹੁੰਦੀ ਹੈ ਟਿਕਟ ਦੇ ਬਾਅਦ ਕੋਈ ਲੜਾਈ ਨਹੀਂ ਸਾਰੇ ਤੋਂ ਪੁੱਛ ਲਓ ਸਾਰੇ ਕਿੱਥੇ ਨੇ ਭਾਂਡੇ ਦਾ ਹਰ ਕਰ ਕਰਕੇ ਦੇ ਬਾਬਾ ਨੇ ਮੋਢੇ ਭਾਂਡੇ ਦਾ ਹਰ ਕਰ ਕਰਕੇ ਕਰਦੇ ਨੇ ਠੀਕ ਹੈ ਜੀ ਬੀਜਪੀ ਸਰਕਾਰ ਦੀ ਬਣ ਜਾਨੇ ਉਹ ਤੇ ਕਲੰਦੌਰ ਦੇ ਵਿੱਚ ਕੀ ਮਤਲਬ ਇਲੈਕਸ਼ਨ ਜਾਂ ਕੋਈ ਹੋਏਗਾ ਜੀ ਮੈਨੂੰ ਤਾਂ ਕੋਈ ਦੱਸੇਗਾ ਤਾਂ ਇਹ ਜਿਹੜੇ ਪੈਸੇ ਲੱਗੇ ਨੇ ਸੈਂਟਰ ਗਵਰਨਮੈਂਟ ਦੇ ਪੈਸੇ ਲੱਗੇ ਨੇ ਤੇ ਮੈਨੂੰ ਕਹਿੰਦਾ ਇਹ ਰੋ ਕਿੱਥੇ ਦੱਸਣ ਵਾਲਾ ਕੋਈ ਨਹੀਂ ਹੋਣਾ ਦੇਖੋ ਜਿਹੜੇ ਤੇ ਪੰਜਾਬ ਸਰਕਾਰ ਪਹਿਲਾਂ ਦੀ ਜਿਹੜਾ ਪੰਜਾਬ ਸਰਕਾਰ ਉਹਦਾ ਕ੍ਰੈਡਿਟ ਲੈ ਜਿਹੜਾ ਸੈਂਟਰ ਗਵਰਨਮੈਂਟ ਪੈਸੇ ਲਾ ਗਿਆ ਦੀ ਦੇਖੋ ਪਿੰਡਾਂ ਜਿਹੜੇ ਪੈਸੇ ਆਏ ਨੇ ਚਾਹੇ ਉਹ ਨਰੇਗਾ ਦੇ ਪੈਸੇ ਨੇ ਸਾਰੇ ਸੈਂਟਰ ਗਵਰਨਮੈਂਟ ਦੇ ਪੈਸੇ ਨੇ 15 ਮਿਤੀ ਦਾ 14ਵਾਂ ਵਿਦੇ ਪੈਸੇ ਆ ਸਾਰੇ ਸੈਂਟਰ ਗਵਰਨਮੈਂਟ ਦੇ ਪੈਸੇ ਨੇ ਤੇ ਗੱਲ ਇਹ ਹੈ ਕਿ ਇਹ ਤੇ ਧੰਨਵਾਦ ਵੀ ਨਹੀਂ ਕਰਦੇ ਪੰਜਾਬ ਵਾਲੇ ਸੈਂਟਰ ਗਵਰਨਮੈਂਟ ਦਾ ਵੀ ਸੈਂਟਰ ਗਵਰਨਮੈਂਟ ਨੇ ਪੈਸੇ ਦਿੱਤੇ ਨੇ ਕਰਕੇ ਧੰਨਵਾਦ